ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਦੇ ਬਾਈਪਾਸ ਦੇ ਬਿਲਕੁਲ ਨਾਲ ਹੀ ਆਪਾਂ ਜਿਹੜਾ ਵਾ ਰਣਜੀਤ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ। ਤਿੰਨੇ ਤੁਹਾਨੂੰ ਚੰਗੇ ਕੱਦ ਕਾਠ ਵਾਲੀਆਂ ਜਿਹੜੀਆਂ ਚੰਗੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ, ਤੇ ਤਿੰਨੇ ਬੱਚੇ ਤੋਂ ਬਿਨਾਂ ਹੀ ਆ ਜਿਹੜੀਆਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਸ ਤਰ੍ਹਾਂ ਹਰ ਕਿਸੇ ਵੀਡੀਓ 'ਚ ਸਾਡੀ ਇਹੀ ਬੇਨਤੀ ਹੁੰਦੀ ਆ ਕਿ ਕਿਸੇ ਵੀ ਵੀਰ ਨੇ ਕਿਸੇ ਵੀ ਵੀਡੀਓ ਤੋਂ ਜਾਂ ਕਿਸੇ ਵੀ ਵਪਾਰੀ ਵੀਰ ਤੋਂ ਪਸ਼ੂ ਲੈਣਾ ਵਾ ਤੇ ਆਪਣਾ ਦੋ ਟਾਈਮ ਆਪਣੀ ਆਪ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦਣਾ ਵਾ, ਨਹੀਂ ਤੇ ਆਪਣੀਆਂ ਦੋ ਟਾਈਮ ਵੀਡੀਓ ਕਾਲ ਤੇ ਚਵਾ ਲਓ, ਪਾਸ ਕਰਕੇ ਖੜੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਆ। ਅਸੀਂ ਕਿਹੜਾ ਕੋਈ ਚਵਾਈ ਕਰਕੇ ਵੀਡੀਓ ਬਣਾਉਂਦੇ ਹੁੰਦੇ ਆ, ਐਵੇਂ ਆਉਣਾ ਦਸ ਮਿੰਟ ਲਾਉਣੇ ਆ ਤੇ ਚੱਲ ਜਾਣਾ ਹੁੰਦਾ ਵਾ। ਤੇ ਆਪਣਾ ਤੁਸੀਂ ਸੋਚ ਸਮਝ ਕੇ ਵੇਖ ਚਾਖ ਕੇ ਪਸ਼ੂ ਲੈਣਾ ਹੁੰਦਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਕਿਰਪਾ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹੋਰ ਸੁਣਾਓ, ਪਰਿਵਾਰ ਠੀਕ ਠਾਕ?
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਦਰਸ਼ਨ ਆਉਂਦੀਆਂ ਨੇ ਹਰਪ੍ਰੀਤ ਭਾਈ, ਇੱਕ ਦੋ ਨਾਲੋਂ ਨਾਲ ਹੀ ਵਿਕਦਾ ਜਾਂਦਾ ਰਿਹਾ।
ਠੀਕ ਆ।
ਇੱਦਾਂ ਦੋ ਲੈਣ ਦੀਆਂ, ਤਿੰਨ ਲੈਣ ਦੀਆਂ, ਉਹ ਨਾਲੋਂ ਨਾਲ ਹੀ ਵਿਕਦੀਆਂ ਜਾਂਦੀਆਂ ਰਹੀਆਂ।
ਵਿੱਚ ਨਾਲੇ ਤੁਸੀਂ ਦੱਸਣ ਦੇ ਕਾਫੀ ਦਿਨ ਚੰਡੀਗੜ੍ਹ ਲੱਗ ਗਏ ਸੀ ਤੁਹਾਨੂੰ।
ਚੰਡੀਗੜ੍ਹ ਮੇਰੇ ਲੰਘ ਹੀ ਗਏ ਸੱਤ ਅੱਠ ਦਿਨ, ਕੰਮ ਹੀ ਥੋੜ੍ਹਾ ਜਿਹਾ ਉੱਥੇ ਵੀ ਨਾ ਆਏ, ਫਿਰ ਉਦੋਂ ਇੱਕੋ ਹੀ ਗਾਂ ਰੱਖੀ ਘਰ ਵਾਸਤੇ, ਬਾਕੀ ਤਾਂ ਵੇਚਤੀਆਂ ਸਾਰੀਆਂ।
ਆਹੋ, ਉੱਥੇ ਤੁਸੀਂ ਕੁਛ ਦਿਨ ਲਾ ਆਏ ਜੀ। ਠੀਕ ਆ, ਠੀਕ ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਰਣਜੀਤ ਸਿੰਘ, ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਬਟਾਲੇ ਬਾਈਪਾਸ ਤੋਂ ਸਿਰਫ ਇੱਕ ਕਿਲੋਮੀਟਰ ਹਟਵਾਂ ਧੀਰ ਪਿੰਡ ਦੇ ਨਾਲ ਹੀ ਬਿਲਕੁਲ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਇੱਥੋਂ ਹੀ ਕਰ ਲਈਏ। ਕਿੰਨਾ ਜੀ ਇਹਦੇ ਕੋਲ ਦੁੱਧ?
ਹਰਪ੍ਰੀਤ ਭਾਈ, ਦੁੱਧ ਇਹਦੇ ਥੱਲੇ ਸੱਤ ਕਿਲੋ ਆ ਲੀਟਰ ਦਾ, ਪਰ ਦੇਣੀ ਗਰੰਟੀ ਛੇ ਕਿਲੋ ਦੇ, ਅਗਲੇ ਘਰ ਜਾ ਕੇ ਕਿਲੋ ਵਧੇ ਮਜ਼ਾ ਫੇਰ ਹੀ ਆਉਂਦਾ।
ਪੱਕਾ ਦੁੱਧ ਹੈਗਾ ਜੀ? ਅੱਛਾ,
ਮੈਂ ਇੱਦਾਂ ਹੀ ਤੁਹਾਨੂੰ ਪਤਾ ਇੱਦਾਂ ਮਾਲ ਵੇਚਦਾ, ਅੱਗੇ ਵੀ ਵੇਚੀਆਂ ਸੀ ਕਿਲੋ ਕਿਲੋ ਪਾਈਆ ਪਾਈਆ ਕਿਲੋ ਕਿਲੋ ਜਾ ਕੇ ਵਧਿਆ ਸੀ, ਕਿਉਂ ਅਗਲੇ ਦੇ ਘਰ ਜਾ ਕੇ ਪਾਈਆ ਖੰਡ ਦੁੱਧ ਘਟਦਾ ਜੀ, ਸਾਡੇ ਕੋਲ ਵੀ ਘਟਦਾ ਵਾ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ।
ਦੂਜੇ ਦਿਨ ਜਾ ਕੇ ਗਾਈ ਅੱਜ ਤੀਜਾ ਡੰਗ ਚੋਈ ਤੇ ਅੱਜ ਦੁੱਧ ਸਹੀ ਕੀਤਾ, ਨਹੀਂ ਤਾਂ ਦੁੱਧ ਇਹਨੇ ਕਿੰਨਾ ਘੱਟ ਦਿੱਤਾ ਮੇਰੇ ਕੋਲ ਆਣ ਕੇ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਅੱਜ ਇਹ ਸੱਜਣਾ ਸਾਰੀਆਂ ਹੀ ਚੰਗੇ ਦੁੱਧ ਵਾਲੀਆਂ ਵਾ ਜਿਹੜੀਆਂ। ਇਹ ਆ ਵੀ ਜਾਂ ਗਾਂ ਇਹੋ ਜਿਹੀ ਵੈੜ ਤਿਆਰ ਹੁੰਦੀ ਆ ਤੇ ਚੰਗੀ ਰਕਮ ਨਾਲ ਜੋੜਦੀ ਆ ਜਿਹੜੀ। ਬਾਕੀ ਜੇ ਆਪਾਂ ਮਿਲਕ ਵੇਨ ਦੇਖੀਏ, ਥਣਾਂ ਦਾ ਸਾਈਜ਼ ਗੈਪ ਦੇਖੀਏ, ਤੇ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੀਆਂ ਚੰਗੀਆਂ ਆਪਾਂ ਦੇਖ ਸਕਦੇ। ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਬਾਕੀ ਰੰਗ ਰੂਪ ਦੀ ਵੀ ਚੰਗੀ ਆ ਤੇ ਦੁੱਧ ਜਿਹੜਾ ਹੁਣ ਛੇ ਸੱਤ ਲੀਟਰ ਜਿਹੜਾ ਕਹਿੰਦੇ ਕਿ ਹੈਗਾ ਹੈ।
ਹਰਪ੍ਰੀਤ ਭਾਈ, ਦੁੱਧ ਦਾ ਨੀ ਝੂਠ ਬੋਲਣਾ।
ਹਾਂਜੀ
ਦੱਸਾਂ ਗੱਲ ਕੀ ਆ, ਮੁੜ ਕੇ ਲਾਮਾ ਜਿਹੜਾ ਲੈਣਾ ਉਹ ਮਾੜਾ। ਪਹਿਲਾਂ ਅਗਲੇ ਨੂੰ ਦੱਸ ਦੋ ਭਈ ਆਹ ਕੁਝ ਗੱਜ ਕੁਝ ਜੇ।
ਹਾਂਜੀ ਹਾਂਜੀ
ਆ ਵੇਖੋ ਸੀਲੀ ਵੇਖੋ ਵੈਸੇ ਗਾਂ ਦੀ ਤੁਸੀਂ ਵੇਖੋ, ਚਵਾ ਦੇਖ ਲਓ ਭਾਵੇਂ।
ਹਾਂਜੀ ਹਾਂਜੀ ਠੀਕ ਜੀ।
ਆਹ ਵੇਖੋ ਧਾਰਾਂ ਬਣਾ ਕੇ।
ਆ ਪਿਛ ਅਗਲੇ ਥਣਾਂ ਦਾ ਚਵਾ ਤੇ ਹੁਣ ਆ ਪਿਛਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ। ਪਿਛਲੇ ਥਣ 'ਚ ਜਿਹੜੀ ਆ ਇੱਧਰ ਭੂਰ ਜੇ ਵੀਰ ਜੀ ਮਗਰਲੇ ਥਣ 'ਚ।
ਨਹੀਂ ਵੀਰ ਜੀ, ਇੱਕ ਮਾਸਾ ਜਿੰਨੀ ਨਹੀਂ ਪੂਰ,
ਆ ਦੇਖ ਸਕਦੇ ਉਤਰਾਂ ਕੀ ਜਿਹੜੀ ਧਾਰ ਵੱਜ ਜਾਂਦੀ ਆ ਇੱਧਰ ਉੱਧਰ।
ਉਹ ਧਾਰ ਮੜਿਆ ਹੱਥ ਨਾਲ, ਮਾਸਾ ਜਿੰਨੀ ਪੂਰਾ ਨਹੀਂ ਭਾਈ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਚਲੋ ਜੇ ਤੇ ਦੁੱਧ ਹੁੰਦਾ ਦਸ ਕਿਲੋ ਫਿਰ ਤੇ ਮੁੱਲ ਵੱਧ ਹੋਣਾ ਸੀ। ਦੁੱਧ ਦੇ ਹਿਸਾਬ ਨਾਲ ਤੁਸੀਂ ਵੇਚਦੀ ਸਤਾਰਾਂ ਹਜ਼ਾਰ ਦੀ।
ਹਾਂਜੀ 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 ਸਤਾਰਾਂ ਦੀ ਨਾ ਵਿੱਚ ਹੀ ਹੈ।
ਹਾਂ, ਕਿੰਨੇ ਦੀ ਵੇਚੀ
ਸੋਲਾਂ ਦੀ ਵੇਚ ਦਈਏ?
ਹਰਪ੍ਰੀਤ ਭਾਜੀ? ਹਾਂ ਨਾ ਹੀ ਪੰਦਰਾਂ ਹਜ਼ਾਰ।
ਅੱਛਾ, ਪੰਦਰਾਂ ਹਜ਼ਾਰ ਦੀ।
ਤੁਹਾਨੂੰ ਪਤਾ ਮੇਰਾ ਪੱਕਾ ਹੀ ਰੇਟ ਹੁੰਦਾ, ਉਹ ਚ ਪੰਜ ਸੱਤ ਸੌ ਦਾ ਹੀ ਫਰਕ ਹੁੰਦਾ ਜੀ।
ਠੀਕ ਆ।
ਹਾਂ ਨਾ ਪੰਦਰਾਂ ਹਜ਼ਾਰ ਦੀ ਦੇ ਦਾਂਗੇ, ਮੌਕੇ ਤੇ ਮਾਣ ਕਰ ਦਾਂਗੇ, ਮਾਣ ਫੁੱਲ ਕਰ।
ਚਲੋ ਬਾਕੀ ਮੌਕੇ ਤੇ ਕਰ ਦੋਗੇ। ਠੀਕ ਹੈ ਜੀ। ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ, ਇਹਦੇ ਕੋਲ ਕਿੰਨਾ ਹੈ ਦੁੱਧ ਤਿਆਰ?
ਹਰਪ੍ਰੀਤ ਭਾਜੀ, ਇਹਦੇ ਥੱਲੇ ਦੁੱਧ ਨੌ ਕਿਲੋ ਹੀ, ਇਹ ਵੇਲੇ ਦੁੱਧ ਇਹਦੇ ਕੋਲ ਅੱਠ ਕਿਲੋ ਪੱਕਾ।
ਅੱਛਾ, ਹੈਗਾ ਪੱਕਾ ਦੁੱਧ? ਅੱਛਾ
ਤੇ ਇਹਨੂੰ ਬਣੀ ਨੂੰ ਅੱਜ ਚਾਰ ਦਿਨ ਹੋ ਗਏ।
ਅੱਛਾ,
ਮੈਂ ਘਰ ਹੀ ਬਣਾਈ, ਮੈਂ ਚੋਂਦਾ ਰਿਹਾ ਪਹਿਲਾਂ ਚੋਈ, ਮੈਨੂੰ ਤਾਂ ਅੱਜ ਇਹਨੂੰ ਇਹਨੂੰ ਆਈ ਨੂੰ ਦਸ ਦਿਨ ਹੋਏ ਮੇਰੇ ਕੋਲ, ਤੇ ਇਹ ਬਣੀ ਨੂੰ ਇਹਨੂੰ ਚਾਰ ਪੰਜ ਦਿਨ ਹੋ ਗਏ।
ਠੀਕ ਆ। ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਸੱਜਰ ਇਹਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ। ਪੂਰੇ ਵੱਡੇ ਕੱਦ ਕਾਠ 'ਚ ਆ ਜਿਹੜੀ ਇਹ ਵੀ। ਤਿੰਨੇ ਹੀ ਅੱਜ ਵੱਡੇ ਕੱਦ ਕਾਠ ਵਾਲੀਆਂ ਵਾ, ਚੰਗੇ ਰਿਕਾਰਡ ਵਾਲੀਆਂ ਗਾਵਾਂ ਵਾ ਜਿਹੜੀਆਂ ਅੱਜ ਤੁਹਾਨੂੰ ਦਿਖਾਉਂਦੇ। ਬਾਕੀ ਦੁੱਧ ਦੀ ਆਪਣੀ ਤੁਸੀਂ ਆਪ ਚਵਾਈ ਕਰਕੇ ਖੜੋ, ਤਸੱਲੀ ਕਰਕੇ ਖੜੋ।
ਹੁਣ ਬਾਅਦ ਚ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਮੁੱਲ ਤੇ ਇਹਦਾ ਚਲੋ ਇਹਦਾ ਵੀ ਜਾਇਜ਼ ਹੀ ਹੈ, ਤੁਹਾਨੂੰ ਪਤਾ ਰੇਟ ਮੇਰੇ ਛੋਟੇ ਛੋਟੇ ਹੁੰਦੇ ਆ, ਨਿੱਕਾ ਜਿਹਾ ਹੀ ਮੁੱਲ ਕਰਨਾ।
ਅੱਛਾ, ਠੀਕ ਹੈ।
ਅਠਾਰਾਂ ਹਜ਼ਾਰ ਦੀ ਦੇ ਦਈਏ, ਕਿੰਨੇ ਦੀ ਦੇ?
ਅਠਾਰਾਂ ਦੀ ਨਾ ਦਈਏ, ਸਤਾਰਾਂ ਦੀ ਦੇ ਦਈਏ।
ਇਹ ਵੀ ਕਰ ਦਈਏ ਸੋਲਾਂ ਹਜ਼ਾਰ।
ਜਾਇਜ਼ ਹੀ ਕਰਦੇ। ਅੱਛਾ, ਸੋਲਾਂ ਦੀ ਦੇ ਦਾਂ।
ਇਹ 'ਚ ਵੀ ਮਾਣ ਤਾਨ ਪੂਰਾ ਤੇ ਛੋੜ ਤੁਹਾਨੂੰ ਪਤਾ ਹੀ ਸੌ ਪੰਜ ਜਿੰਨੀ ਵੀ ਹੁੰਦੀ, ਮਾਣ ਤਾਨ ਇਹ 'ਚ ਵੀ ਹੋ ਜੂ।
ਠੀਕ ਹੈ ਜੀ। ਅੱਛਾ, ਫੋਨ ਲਾਵੇ ਕੋਈ।
ਕੋਸ਼ਿਸ਼ ਕਰਕੇ ਘੱਲੋ ਵੀਰ ਨੂੰ, ਜਿਹੜਾ ਵੀਰ ਮਰਜੀ ਇੱਥੇ ਦੋ ਡੰਗ ਚਵਾ ਕੇ ਆਪਣੀ ਤਸੱਲੀ ਕਰੇ। ਮੇਰੇ ਨਾਲ ਤਾਂ ਗਾਹਕਾਂ ਨੇ ਦੋਵਾਂ ਦਿਨਾਂ ਦਾ ਧੱਕਾ ਕੀਤਾ।
ਹਾਂਜੀ।
ਮੈਂ ਵੀਡੀਓ ਤੋਂ ਮੈਂ ਕਰੀ ਵੀਡੀਓ ਤੋਂ ਲੰਘ ਨਹੀਂ ਲਿਆ, ਪਰ ਮੈਨੂੰ ਜਾਚ ਦੱਸਤੀ ਗਾ ਆਂਦੇ ਵਪਾਰੀ ਝੂਠ ਬੋਲਦੇ ਆ, ਪਰ ਘਰ ਵਾਲੇ ਆਤੀ ਕਰਾਤੀ ਜੇ।
ਅੱਛਾ ਅੱਛਾ।
ਤਾਂ ਮੈਂ ਤਾਂ ਕਰੀ ਤੁਹਾਨੂੰ ਪਤਾ ਮੈਂ ਝੂਠ ਨਹੀਂ ਬੋਲ ਕੇ ਮਾਲ ਵੇਚਦਾ, ਮੈਂ ਸੱਚਾਈ ਨਾਲ ਵੇਚਦਾ ਰਿਹਾ, ਪਰ ਮੈਂ ਸੱਚਾਈ ਤੇ ਰਿਹਾ, ਪਰ ਮੈਨੂੰ ਰਗੜਤਾ।
ਹਾਂਜੀ। ਅੱਛਾ।
ਹੁਣ ਹੁਣ ਤੁਹਾਡੇ ਸਾਹਮਣੇ ਗਾਂ ਲਈ ਪਿਛਲੀ ਵੀਡੀਓ 'ਚ ਪਾਈ ਸੀ ਨਾ ਮੈਂ, ਅਠਾਰਾਂ ਕਿਲੋ ਉਹਨਾਂ ਕਿਹਾ ਸੀ, ਤੇ ਉਹਨੇ ਦੋਵਾਂ ਦਿਨਾਂ ਦਸਾਂ ਦਿਨਾਂ 'ਚ ਅਠਾਰਾਂ ਕਿਲੋ ਦੁੱਧ ਨਹੀਂ ਦਿੱਤਾ ਮੈਨੂੰ।
ਕਿੰਨਾ ਰਗੜਿਆ। ਹਾਂਜੀ। ਆਹੋ ਆਹੋ। ਅੱਛਾ।
ਆ ਗਈ, ਮੈਂ ਆਖਿਆ ਕੁਝ ਨਹੀਂ ਹੋਣਾ, ਕੋਈ ਗੱਲ ਨਹੀਂ ਆ, ਠੀਕ ਹੈ।
ਅੱਛਾ।
ਦੁੱਧ ਦਸਾਂ ਗਿਆਰਾਂ ਤੇ ਰਹੀ ਹੈ, ਦਸਾਂ ਦਸ ਨੌ ਦਸ ਅੱਠ ਸੱਤ, ਫਿਰ ਇਹ ਵੇਲੇ ਸੱਤ ਕਿਲੋ ਛੇ ਸੱਤ ਕਿਲੋ ਦੁੱਧ ਉੱਥੋਂ।
ਅੱਛਾ। ਅੱਛਾ।
ਤੇ ਜਿੰਨਾ ਮੈਂ ਜ਼ੋਰ ਉੱਤੇ ਲਾਇਆ ਤੇ ਕਦੀ ਨਹੀਂ ਲਾਇਆ।
ਮਤਲਬ ਘਰੋਂ ਲਈ ਸੀ ਤੁਸੀਂ ਕਿ?
ਘਰ ਵਾਲੇ ਕੋਲ ਗਾਂ ਲਈ ਤੇ ਉਹਨੇ ਸਹੁੰ ਖਾਧੀ, ਨਹੀਂ ਭਾਜੀ ਸਰਦਾਰ ਬੰਦਾ ਹੀ ਸਹੁੰਆਂ ਖਾਈ, ਨਹੀਂ ਭਾਜੀ ਅਠਾਰਾਂ ਕਿਲੋ ਮਿਣ ਕੇ ਦੇਣਾ ਭਾਜੀ ਅਠਾਰਾਂ ਕਿਲੋ।
ਠੀਕ ਹੈ।
ਮੈਂ ਕਿਹਾ ਨਹੀਂ ਹੋਣਾ ਅਠਾਰਾਂ, ਨਹੀਂ ਮੈਂ ਵੀ ਜਾ ਕੇ ਹਰਪ੍ਰੀਤ ਭਾਈ, ਮੈਂ ਚਲੋ ਕੋਈ ਗੱਲ ਨਹੀਂ ਮੰਨ ਲਈ।
ਅੱਛਾ, ਚਲੋ ਇਹ ਕਈ ਵਾਰ ਤਾਈਓ ਤੇ ਆਪਾਂ ਕਹੀਦਾ ਵਾ ਆਪਣੀ ਤਸੱਲੀ ਕਰ।
ਇਹੋ ਜਿਹੇ ਲੋਕ ਆ। ਮੈਂ ਮੈਂ ਲਿਆ, ਮੈਂ ਧਾ ਵੇਲੋ ਹੁਣ ਵੀ ਮਾਲ ਲੈਣਾ ਨਾ, ਕਦੀ ਮੈਂ ਚਵਾਈ ਨਹੀਂ ਕੀਤੀ, ਐਦਾਂ ਜਾਣਾ ਜਾ ਕੇ ਥਣ ਚਾ ਕੇ ਟਿੱਪ ਕਰ ਲੈ ਆਉਣੀ ਸੀ ਦੁੱਧ ਦੀ ਸੇਵਾ ਦਾ।
ਹਾਂਜੀ। ਅੱਛਾ।
ਪਰ ਜਦੋਂ ਗਾਹਕ ਹੀ ਖਰਾਬ ਕਰਦਾ ਨਾ ਫਿਰ ਦੁੱਖ ਬੜਾ ਹੁੰਦਾ ਜੀ।
ਠੀਕ। ਅੱਛਾ।
ਮੇਰੇ ਨਾਲ ਦੋਵਾਂ ਗਾਵਾਂ ਦਾ ਧੱਕਾ ਹੋਇਆ। ਚਲੋ ਕੋਈ ਨਹੀਂ, ਮਾਲਕ ਕੋਈ ਇਹਦਾ ਸੋਚ ਆਪੇ ਗਊਗਾ ਹੀ, ਘਾਟੇ ਤੇ ਪਏ ਹੀ ਆ।
ਠੀਕ ਠੀਕ। ਤੇ ਚਲੋ ਹੁਣ ਇੱਕ ਜਿਹੜੀ ਐਂਡ ਤੇ ਰਹਿ ਗਈ ਆ,
ਚੱਲ
ਤੇ ਇਹ ਜਿਹੜੀ ਸਾਰਿਆਂ ਤੋਂ ਹੀ ਵੱਡੇ ਕੱਦ ਵਾਲੀ ਆ, ਪੂਰੀ ਤਗੜੀ ਵੈੜ ਆ ਜਿਹੜੀ ਫਾਰਮ ਵਾਲੀ ਆ ਜਿਹੜੀ ਇਹ।
ਰਹਿ ਜਾ
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਹਰਪ੍ਰੀਤ ਭਾਈ ਵਾਧੀ ਆ ਤੇ ਇਹ ਵੇਲੇ ਦੁੱਧ ਸੱਤ ਕਿਲੋ ਹੋਊਗਾ।
ਸੱਤ ਕਿੱਲੋ ਹੈਗਾ ਪੱਕਾ ਦੁੱਧ।
ਹਾਂ ਪੱਕਾ ਲੀਟਰ
ਤੋਰ ਦੋ ਫਿਰ ਇਹਨੂੰ। ਬਾਕੀ ਸੱਜਰ ਨੇ ਤੇ ਇਹਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਉਹ ਤੇ ਆਂਦੇ ਬੱਤੀ ਲੀਟਰ ਦਿੰਦੀ ਰਹੀ ਆ, ਬੱਤੀ ਲੀਟਰ ਦੀ ਆਂਦੇ ਐਵਰੇਜ ਲਈ ਅਸੀਂ ਇਹਦੇ ਕੋਲ।
ਅੱਛਾ। ਅੱਛਾ।
ਤੇ ਇੱਕ ਤੇ ਰੱਸੇ ਦਾ ਬੜਾ ਕਰਦੀ ਆ, ਘਲਿਆਰਾ ਉਹਨਾਂ ਪਾਇਆ ਨਹੀਂ ਮੇਰਾ, ਤੇ ਮੈਂ ਪਾਇਆ ਘਲਿਆਰਾ ਤੇ ਉਹਨਾਂ ਵੀ ਕਰਦੀ ਥੋੜਾ।
ਅੱਛਾ। ਬਾਕੀ ਇਹ ਆ ਵੀ ਇਹੋ ਜਿਹੀ ਗਾਂ ਕਿਤੇ ਗਾਂ ਤਿਆਰ ਹੁੰਦੀ ਆ ਤੇ ਕਈ ਗਾਵਾਂ ਦੀ ਰਕਮ ਨਾਲ ਜੋੜ ਦਊਗੀ ਜਿੱਡੀ ਇਹ ਹੈਗੀ ਆ। ਇੱਕ ਮਿੰਟ ਰੋਕੋ ਹਾਂ ਵੀਰ ਜੀ ਇੱਥੇ। ਹਾਂ ਦੇਖ ਸਕਦੇ ਇਹਦੀ ਮਿਲਕ ਵੇਨ ਦੇਖ ਸਕਦੇ, ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ ਦੇਖ ਸਕਦੇ ਜੀ। ਬਾਕੀ ਖੜੇ ਕੋਈ ਸਾਂਭ ਲਾ ਲੈ ਜਾਓ।
ਅੱਛੇ ਵਾਲਾ ਵੀਰ ਲੈ ਜੇ ਕਮਾਈ ਦਊਗੀ।
ਦੋਵਾਂ ਪਾਸੇ ਜਿਹੜੀਆਂ ਪਾਈਪਾਂ ਹੀ ਲੱਗੀਆਂ ਵਾ ਇਹਦੇ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਭਾਈ ਫੋਨ ਤੇ ਕਰ ਲਾਂਗੇ, ਕੋਈ ਵੀਰ ਭਰਾ ਫੋਨ ਲਾਵੇ ਨਾ, ਹਾਂ ਦੇ, ਦੇ ਕੇ ਤੋਰਾਂਗਾ, ਏਦਾਂ ਨਹੀਂ ਮੈਂ ਦੇ ਦਾਂਗਾ, ਗਾਂ ਦੇ ਦਾਂਗੇ, ਭਾਅ ਨਹੀਂ ਦੇ ਦਾਂਗੇ।
ਅੱਛਾ, ਇਹਦਾ ਫੋਨ ਤੇ ਕਰ। ਅੱਛਾ। ਠੀਕ ਹੈ ਠੀਕ ਹੈ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਰਪ੍ਰੀਤ ਭਾਈ ਦੋ ਡੰਗ ਛੱਡ ਕੇ ਤਿੰਨ ਡੰਗ ਚੋਏ ਮੇਰੇ ਕਿੱਲੇ ਤੇ, ਤਿੰਨ ਡੰਗ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।